ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿਖੇ 17ਵਾਂ ਵਿਰਾਸਤੀ ਮੇਲਾ ਲਗਾਇਆ ਗਿਆ। 16 ਇਸ ਤੋਂ ਪਹਿਲਾਂ ਮੇਲੇ ਲਗਾਏ ਗਏ, ਭਾਵੇਂ ਕਿ ਇਸ ਵਾਰ ਪੰਜਾਬ ਸਰਕਾਰ ਦੇ ਸਹਿਯੋਗ ਨਾਲ ਲਗਾਇਆ ਜਾ ਰਿਹਾ, ਪਰ ਇਸ ਮੇਲਿਆਂ ਦੀ ਖਾਸੀਅਤ ਇਹ ਕਿ ਜੋ ਵਿਰਾਸਤ ਨਾਲ ਚੀਜ਼ਾਂ ਜੁੜੀਆਂ ਹੋਈਆਂ ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ ਲਿਆਂਦੀਆਂ ਜਾਂਦੀਆਂ। ਪਹਿਲਾਂ ਤੁਹਾਨੂੰ ਨਾਲ-ਨਾਲ ਤਸਵੀਰਾਂ ਵੀ ਦਿਖਾਵਾਂਗੇ ਕਿ ਪਿਛਲੇ ਸਮੇਂ ਵਿੱਚ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਸੀ ਤੇ ਉਹ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਪਿੰਡਾਂ 'ਚੋਂ, ਤੇ ਹੁਣ ਇਹ ਜਿਹੜੀ ਆਪਸ ਇੱਕ ਤਰ੍ਹਾਂ ਦੀ ਵਿਰਾਸਤ ਆ ਜਿਹੜੀ ਸਾਂਭੀ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਉਹ ਜਿਹੜੀ ਮੂਰਤੀ ਬਣਾਈ ਹੋਈ ਆ ਤੇ ਹੱਥ 'ਚ ਬਾਲਟੀ ਆ, ਕਿਉਂਕਿ ਪਿੰਡਾਂ 'ਚੋਂ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ, ਜਿਸ ਕਾਰਨ ਇਹ ਜਿਹੜੀ ਹੁਣ ਮੇਲਿਆਂ ਦਾ ਸ਼ਿੰਗਾਰ ਬਣ ਕੇ ਹੀ ਰਹਿ ਗਈ ਆ। ਹਾਲਾਂਕਿ ਜਿਹੜੇ ਲੋਕ ਆ ਪਿਛਲੇ ਸਮੇਂ ਵਿੱਚ ਖੂਹ ਦੇ ਵਿੱਚੋਂ ਪਾਣੀ ਭਰਿਆ ਜਾਂਦਾ ਸੀ, ਕਿਉਂਕਿ ਉਦੋਂ ਜਿਹੜੇ ਨਲਕੇ ਮੋਟਰਾਂ ਆਮ ਨਹੀਂ ਹੁੰਦੇ ਸੀ, ਤੇ ਔਰਤਾਂ ਦੀ ਜਿਹੜੀ ਇਹ ਤਸਵੀਰ ਆ ਘੜੇ 'ਚੋਂ, ਪੁਰਾਣੀਆਂ ਫਿਲਮਾਂ ਵਿੱਚ ਵੀ ਦਿਖਾਇਆ ਜਾਂਦਾ ਸੀ ਵੀ ਘੜਿਆਂ 'ਚੋਂ ਪਾਣੀ ਪੀਂਦੀਆਂ ਜਿਹੜੀਆਂ ਔਰਤਾਂ ਨਜ਼ਰ ਆਉਂਦੀਆਂ ਨੇ। ਸਾਡੇ ਨਾਲ ਜਿਹੜਾ ਇਹ ਸਮਾਨ ਲਾਇਆ ਲੱਕੜ ਦਾ, ਤੁਸੀਂ ਦਿਖਾ ਸਕਦੇ ਹੋ ਵੀ ਜਿਹੜੀਆਂ ਤਸਵੀਰਾਂ ਵਿੱਚ ਉਹਨਾਂ ਦੇ ਜਿਹੜੇ ਭਾਈ ਸਾਹਿਬ ਨੇ ਸਮਾਲਸਰ ਤੋਂ ਆਏ ਹੋਏ ਆ, ਤੇ ਉਹਨਾਂ ਨੂੰ ਆਪਾਂ ਪੁੱਛਦੇ ਆ ਵੀ ਇਹ ਜਿਹੜਾ ਸਾਰਾ ਕਿਵੇਂ ਸੋਚਿਆ ਕਿਵੇਂ। ਕੀ ਨਾਮ ਆ ਬਾਈ ਤੁਹਾਡਾ?
ਸਰ ਬਲਵੰਤ ਸਿੰਘ ਹੈ ਮੇਰਾ ਨਾਂ।
ਕਿੱਥੋਂ ਆਏ ਤੁਸੀਂ?
ਸਮਾਲਸਰ ਪਿੰਡ ਤੋਂ ਜੀ।
ਇਹ ਜਿਹੜਾ ਸਮਾਨ ਆ ਇਹ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਸਰ ਇਹ ਸਾਡੇ ਭਾਈ ਸਾਹਿਬ ਬਣਾਉਂਦੇ ਸੀ। 2009 ਦੇ ਵਿੱਚ ਉਹਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਉਹਨਾਂ ਨੇ ਵਿਰਸਾ ਬਣਾਇਆ 16 ਦੇ ਕਰੀਬ, 16 'ਚ ਉਹਨਾਂ ਦੀ ਮੌਤ ਹੋ ਗਈ ਜੀ। ਉਸ ਤੋਂ ਬਾਅਦ ਫਿਰ ਉਹਨਾਂ ਦਾ ਵਿਰਸਾ ਸੰਭਾਲਦੇ ਹਾਂ, ਕੁਛ ਅਸੀਂ ਤਿਆਰ ਕਰਦੇ ਹਾਂ ਜੀ।
ਇਹ ਜਿਹੜੀ ਲੱਕੜ ਆ ਇਹ ਆਮ ਹੀ ਹੁੰਦੀ ਆ ਕਿ ਕੋਈ ਖਾਸ ਹੁੰਦੀ ਆ ਕੋਈ?
ਇਹ ਟਾਹਲੀ ਦੀ ਲੱਕੜ ਆ ਜੀ, ਬਹੁਤ ਵਧੀਆ, ਸ਼ਾਇਦ ਇਹਨੂੰ ਅੰਦਰ ਰੱਖਣਾ ਹੋਵੇ ਤਾਂ 50 ਸਾਲ ਖਰਾਬ ਨਹੀਂ ਹੁੰਦੀ ਜੀ।
ਇਹ ਕੀ ਚੀਜ਼ ਆ ਆਹ ਜਿਹੜੀ ਤੁਸੀਂ ਬਣਾਈ ਹੋਈ ਆ, ਮਾੜਾ ਜਿਹਾ ਦੱਸਿਓ, ਜਿਵੇਂ ਲੇਡੀਜ਼ ਆਹ ਕੀ ਕਰ ਰਹੀ ਆ?
ਹਾਂਜੀ, ਇਹ ਲੀੜੇ ਧੋ ਰਹੀ ਹੈ ਜੀ। ਇਹ ਪਿੰਡਾਂ ਵਿੱਚ ਖੂਹ ਹੁੰਦੇ ਸੀਗੇ, ਅਸੀਂ ਨਿੱਕੇ ਹੁੰਦੇ ਖੇਡਦੇ ਰਹੇ ਇਹਨਾਂ 'ਤੇ ਜੀ, ਅਤੇ ਇਹ ਹੁਣ ਅੱਜ ਤਾਂ ਹੈ ਨਹੀਂ ਜੀ। ਇਹਨਾਂ ਤੋਂ ਪਾਣੀ ਭਰਿਆ, ਪਸ਼ੂ ਇਹਨਾਂ ਤੋਂ ਪਿਆਏ ਜਾਂਦੇ ਸੀਗੇ, ਕੱਪੜੇ ਇੱਥੇ ਧੋਤੇ ਜਾਂਦੇ ਸੀਗੇ, ਘਰਾਂ ਨੂੰ ਪਾਣੀ ਵੀ ਇੱਥੋਂ ਲੈ ਕੇ ਜਾਂਦੀ ਸੀ ਔਰਤਾਂ ਜੀ।
ਇੱਕ ਔਰਤ ਆ ਜਿਹੜੀ ਉਹ ਬਣਾਈ ਹੋਈ ਆ ਤਸਵੀਰ, ਘੜਾ ਸਿਰ ਤੇ ਲੈ ਕੇ ਜਾ ਰਹੀ ਪਾਣੀ ਦਾ, ਇਹ ਜਿਹੜਾ ਪਹਿਲਾਂ ਲੈ ਕੇ ਜਾਂਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ, ਬਾਲਟੀ ਹੱਥ 'ਚ ਫੜੀ ਹੋਈ ਹੈ ਜੀ, ਘੜਾ ਪਾਣੀ ਦਾ ਸਿਰ 'ਤੇ ਰੱਖਿਆ ਹੋਇਆ ਜੀ।
ਇਹ ਜਿਹੜੀਆਂ ਤੁਸੀਂ ਇਹ ਚੀਜ਼ਾਂ ਤਿਆਰ ਕਰਦੇ ਹੋ, ਸੇਲ ਵੀ ਕਰਦੇ ਹੋ ਕਿ ਸਿਰਫ ਮਤਲਬ ਦਿਖਾਉਣ ਵਾਸਤੇ ਰੱਖਦੇ ਹੋ?
ਨਹੀਂ ਸਰ, ਪ੍ਰਦਰਸ਼ਨੀ ਦਿਖਾਉਣ ਵਾਸਤੇ ਜੀ, ਵਿਰਸਾ ਪੁਰਾਣਾ ਸੰਭਾਲ ਕੇ ਰੱਖਿਆ ਹੋਇਆ ਜੀ।
ਜੇ ਕੋਈ ਬਣਵਾਉਣਾ ਚਾਹਵੇ ਤੁਹਾਡੇ ਤੋਂ, ਕੀ ਤੁਸੀਂ ਬਣਾਉਂਦੇ ਹੋ ਇਹ?
ਫਿਰ ਕੋਈ ਆਰਡਰ 'ਤੇ ਕੋਈ ਬਣਾ ਦਿੰਦੇ ਜੀ ਸਰ।
ਲੋਕਾਂ ਨੇ ਆਰਡਰ ਦਿੱਤੇ ਵੀ ਆ, ਬਣਵਾਇਆ ਵੀ ਆ ਤੁਹਾਡੇ ਤੋਂ ਕਿਤੇ?
ਹਾਂਜੀ ਹਾਂਜੀ ਸਰ, ਕਾਫੀ ਆਰਡਰ ਭੇਜਿਆ, ਅਮਰੀਕਾ ਭੇਜਿਆ ਜੀ, ਗਰਨਿਆਂ ਤੋਂ ਸੰਨ ਲਾਉਂਦੇ ਬਜ਼ੁਰਗ ਬਹੁਤ ਬਣਾਏ ਆ ਜੀ।
ਇਹ ਕਿੰਨੇ ਕੁ ਜਿਵੇਂ ਆਮ ਚੀਜ਼ਾਂ ਜਿਵੇਂ ਚਾਈਨਾ ਮੇਡ ਆਪਾਂ ਕਹਿ ਦਈਏ, ਚਾਈਨਾ ਮੇਡ ਆਈਟਮਾਂ ਜਿਹੜੀਆਂ ਆਉਂਦੀਆਂ ਵਾ ਤੇ ਉਹ ਬੜੀਆਂ ਸਸਤੀਆਂ ਮਿਲ ਜਾਂਦੀਆਂ, ਇਹ ਕਿੰਨਾ ਕੁ ਕੋਸਟਲੀ ਹੁੰਦਾ?
ਹਾਂਜੀ, ਇਹ ਕਾਫੀ ਮਹਿੰਗੀਆਂ ਪੈਂਦੇ ਜੀ, ਮਿਹਨਤ ਬਹੁਤ ਆਉਂਦੀ ਹੈ ਜੀ।
ਜਿਹੜੀ ਆਹ ਚੀਜ਼ ਹੈ, ਇਹ ਕੀ ਚੀਜ਼ ਹੈ?
ਬਾਬਾ ਫਰੀਦ ਸਾਹਿਬ ਦੀ ਫੋਟੋ ਹੈ ਜੀ ਇਹ। ਹਾਂਜੀ, ਇਹਨੂੰ ਕੋਈ ਮੈਨੂੰ 5-6 ਮਹੀਨੇ ਲੱਗ ਗਏ ਜੀ ਬਣਾਉਣ ਤੇ। ਹਾਂਜੀ ਹਾਂਜੀ, ਇਹ ਹਾਂਜੀ ਹਾਂਜੀ, ਇਹ ਮੇਰੀ ਦੂਜੀ ਫੋਟੋ ਹੈ ਜੀ।
ਆਪ ਹੀ ਬਣਾਉਣੇ ਤੇ?
ਪਹਿਲੀ ਫੋਟੋ ਬਣਾਈ ਸੀ ਮੈਂ ਗੁਰਦਾਸ ਮਾਨ ਸਾਹਿਬ ਦੀ ਜੀ, ਕਿਉਂਕਿ ਸਾਡੇ ਭਾਈ ਸਾਹਿਬ ਨੂੰ ਸੀਗਾ ਵੀ ਮੈਂ ਉਹਨਾਂ ਨੂੰ ਆਪਣੇ ਇੱਕ ਵਿਰਸਾ ਬਣਾਵਾਂ, ਵਿਖਾਵਾਂ ਗੁਰਦਾਸ ਮਾਨ ਸਾਹਿਬ ਨੂੰ।
ਇੱਕ ਆਹ ਜਿਹੜੀ ਕਹੀ ਚੱਕੀ ਹੋਈ ਆ, ਸਿੱਧੂ ਮੂਸੇਵਾਲਾ ਸਾਹਿਬ ਦੀ ਫੋਟੋ?
ਹਾਂਜੀ ਹਾਂਜੀ ਹਾਂਜੀ, ਇਹ ਬਣਾਈ ਆ ਹੁਣ ਜੀ। ਇੱਕ ਅਸੀਂ ਉਹਨਾਂ ਦੇ ਜਿਉਂਦੇ ਤੋਂ ਬਣਾਈ ਸੀ, ਇੱਕ ਸਾਲ ਬਾਅਦ ਉਹਨਾਂ ਦੀ ਮੌਤ ਹੋ ਗਈ ਉਹ ਤੋਂ ਬਾਅਦ ਚ। ਤੇ ਫਿਰ ਅਸੀਂ ਕਾਫੀ ਵੀਡੀਓ ਪਾਈਆਂ ਸੀ ਪਹਿਲਾਂ ਉਹਨਾਂ ਨੂੰ ਵੀ ਲੈ ਜਾਓ ਆ ਕੇ, ਉਹ ਨਹੀਂ ਆਏ, ਕੋਈ ਕਾਰਨ ਬਣ ਗਿਆ ਉਹਨਾਂ ਨਹੀਂ ਆਏ ਗਿਆ।
ਅੱਛਾ, ਬਣਵਾਈ ਗਈ ਸੀ ਉਹਨਾਂ ਵੱਲੋਂ?
ਨਹੀਂ ਜੀ ਨਹੀਂ, ਉਹ ਹਵੇਲੀ ਬਣਾ ਰਹੇ ਸੀਗੇ ਤੇ ਮੈਨੂੰ ਪਤਾ ਸੀ ਹਵੇਲੀ ਬਣਾ ਰਹੇ, ਮੈਂ ਕਿਹਾ ਚੱਲ ਆਪਾਂ ਉਹਦਾ ਇੱਕ ਸਟੈਚੂ ਤਿਆਰ ਕਰੀਏ। ਤੇ ਜਿੱਦਾਂ ਜਿਵੇਂ ਖੇਤੀ ਕਰਦੇ ਸੀ, ਮੈਨੂੰ ਇਹਦਾ ਬਹੁਤ ਚੰਗਾ ਲੱਗਦਾ ਸੀ। ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਇਹਨਾਂ ਦਾ ਪਿੰਡ ਸਾਡੇ ਨਾਲ ਆ ਜੀ, ਰੋਡੇ ਪਿੰਡ ਆ ਜੀ। ਇਹਨਾਂ ਦੀ ਫੋਟੋ ਤਾਂ ਆਉਣੀ। ਇਹ ਸੋਨੂੰ ਸੂਦ ਦੀ ਫੋਟੋ ਹੈ ਜੀ। ਇਹ ਬਹੁਤ ਵਧੀਆ ਮਤਲਬ ਪੁੰਨ ਦਾ ਕੰਮ ਕਰਦੇ ਆ, ਕਰੋਨਾ ਵਿੱਚ ਇਹਨਾਂ ਨੇ ਬਹੁਤ ਕੰਮ ਕੀਤਾ ਜੀ।
ਇਹ ਬਣਵਾਈ ਆ ਕਿਸੇ ਨੇ ਕਿ ਵੈਸੇ ਆਪ ਹੀ?
ਨਹੀਂ, ਬਣਾਈ ਹੈ ਜੀ, ਮੈਂ ਉਹਨਾਂ ਦੇ ਘਰ ਜਾ ਕੇ ਆਇਆ ਉਹਦੀ ਭੈਣ ਕੋਲੇ, ਇਹ ਉਹਨਾਂ ਨੂੰ ਦੇਣੀ ਹੈ ਜਦੋਂ ਉਹ ਆ ਜਾਵੇ। ਇਹ ਦੀਪ ਸਿੱਧੂ ਜੀ ਸਰ। ਹਾਂਜੀ ਹਾਂਜੀ, ਕਿਸਾਨੀ ਧਰਨੇ ਵਿੱਚ ਇਹਨਾਂ ਦਾ ਬਹੁਤ ਯੋਗਦਾਨ ਸੀਗਾ। ਹਾਂਜੀ।
ਸਾਰੀਆਂ ਜਿਹੜੀਆਂ ਇਸ ਤਰ੍ਹਾਂ ਹੀ ਬਣਾਈਆਂ ਹੋਈਆਂ ਤੁਸੀਂ?
ਹਾਂਜੀ ਹਾਂਜੀ।
ਇਹ ਜਿਹੜਾ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਸਮਾਨ ਦਿਖਾਇਆ ਜਾ ਰਿਹਾ, ਇਹ ਤੁਹਾਡੇ ਤੋਂ ਬਣਵਾਉਂਦਾ ਕੋਈ ਕਿ ਸਿਰਫ ਇਕੱਲੇ?
ਹਾਂਜੀ, ਨਹੀਂ, ਬਣਵਾ ਕੇ ਰੱਖਦੇ ਜੀ ਆਪ ਆਪ ਦਿਖਾਉਣ ਵਾਸਤੇ, ਆਉਣ ਵਾਲੀ ਪੀੜ੍ਹੀ ਨੂੰ ਪਤਾ ਹੋਵੇ ਵੀ ਅਸੀਂ ਕਿੱਦਾਂ ਖੇਤੀ ਕਰਦੇ ਸੀਗੇ, ਕਿੱਦਾਂ ਸਾਡੇ ਮਾਂ ਪਿਓ ਨੇ ਕੰਮ ਕੀਤਾ ਜੀ।
ਇਹ ਤੁਸੀਂ ਆ ਜਿਹੜਾ ਇਹ ਪੰਜਾਬੀ ਸੱਭਿਆਚਾਰ ਨੂੰ ਆਹ ਜਿਹੜੀਆਂ ਬੀਬੀਆਂ ਵੀ ਆ, ਪਿਛਲੇ ਸਮੇਂ ਵਿੱਚ ਜਿਹੜੀ ਤੁਸੀਂ ਦੇਖਿਆ ਸੀ ਭੱਠੀ ਤੇ ਦਾਣੇ ਭੁੰਨਦੀਆਂ ਤੁਸੀਂ ਬਣਾਇਆ, ਬਦਲਾਅ ਨੂੰ ਕਿਵੇਂ ਦੇਖਦੇ ਆ?
ਹਾਂਜੀ,
ਜਿਹੜਾ ਬਹੁਤ ਵੱਡਾ ਬਦਲਾਅ ਆ ਗਿਆ ਸਮਾਜ 'ਚ, ਕੰਪਿਊਟਰ ਯੁੱਗ ਗਿਆ, ਅੱਜ ਕੱਲ੍ਹ ਨੌਜਵਾਨੀ ਪੀੜ੍ਹੀ ਆ ਜਿਹੜੀ ਮੋਬਾਈਲ ਤੇ ਰਹਿੰਦੀ ਹੈ, ਕਿਵੇਂ ਦੇਖਦੇ ਹੋ ਉਹਨੂੰ? ਹੋਣਾ ਚਾਹੀਦਾ, ਕਿੰਨਾ ਕੁ ਹੋਣਾ ਚਾਹੀਦਾ?
ਨਹੀਂ, ਮੋਬਾਈਲ ਨੂੰ ਯੂਜ਼ ਕਰਨਾ ਚਾਹੀਦਾ ਪਰ ਕੁਝ ਵਕਤ ਲਈ। ਮੈਂ ਵੀ ਵਰਤਦਾ ਜੀ ਉਹਨੂੰ, ਕੋਈ 10-15 ਮਿੰਟ ਲਈ ਵਰਤਦਾ, ਬਾਕੀ ਸਮਾਂ ਮੈਂ ਇੱਧਰ ਲਾਉਣਾ ਸਾਰਾ ਜੀ।
ਆਹ ਜਿਹੜੇ ਬਜ਼ੁਰਗ ਆ, ਕੀ ਕਰ ਰਹੇ ਆ ਇਹ?
ਇਹ ਗਰਨੇ ਤੋਂ ਸਣ ਲਾਹ ਰਹੇ ਆ ਜੀ। ਮੁੜ ਕੇ ਇਹਨਾਂ ਦੀ ਲਾਸਾਂ ਮੇਲੀਆਂ ਜਾਂਦੀਆਂ ਸੀਗੀਆਂ ਜਾਂ ਵਾਣ ਵੱਟਿਆ ਜਾਂਦਾ ਸੀਗਾ ਮੰਜੇ ਬੁਣਨ ਲਈ, ਜਾਂ ਮੰਨ ਲਾ ਜਿਵੇਂ ਗੱਡੇ ਤੇ ਛਿੱਟੀਆਂ ਲੱਦ ਲਈਆਂ, ਉੱਪਰ ਦੀ ਲਾਸਾਂ ਪਾਈਆਂ ਜਾਂਦੀਆਂ ਸੀ ਜੀ।
ਮੈਨੂੰ ਲੱਗਦਾ ਜਿਹੜੀ ਨੌਜਵਾਨ ਪੀੜ੍ਹੀ ਹੈ ਤੁਹਾਡੇ ਕੋਲੇ ਆਉਂਦੀ ਹੋਊ, ਮੈਨੂੰ ਲੱਗਦਾ ਬਹੁਤਿਆਂ ਨੂੰ ਤਾਂ ਇਹ ਗੱਲਾਂ ਪਤਾ ਵੀ ਨਹੀਂ ਹੋਣੀਆਂ।
ਨਹੀਂ ਪਤਾ ਜੀ। ਆਉਂਦੇ ਆ ਬੱਚੇ ਬਹੁਤ ਆਉਂਦੇ ਆ ਜੀ, ਐ ਨਹੀਂ ਗੱਲ, ਮਤਲਬ ਸਕੂਲ ਕੋਲੇ ਸਾਡੀ ਦੁਕਾਨ ਆ, ਉੱਥੇ ਬੱਚੇ ਬਹੁਤ ਆਉਂਦੇ ਆ।
ਇਹ ਲੱਗਦਾ ਵੀ ਇਹ ਜਿਹੜੀ ਮਾਂ ਪਿਓ ਦੀ ਕਿਵੇਂ ਭੂਮਿਕਾ ਹੈਗੀ ਆ, ਜਿਵੇਂ ਹੁਣ ਮੇਲਿਆਂ ਤੇ ਆਪਾਂ ਚੀਜ਼ਾਂ ਦਿਖਾਉਂਦੇ ਆ, ਮਾਪਿਆਂ ਦੀ ਵੀ ਜ਼ਿੰਮੇਵਾਰੀ ਆ ਵੀ ਆਪਣੀ ਨੌਜਵਾਨ ਪੀੜ੍ਹੀ ਨੂੰ ਇਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ, ਸਕੂਲਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਦਾ ਵਿਸ਼ਾ ਵੀ ਨਾਲ ਰੱਖਣਾ ਚਾਹੀਦਾ, ਪੰਜਾਬੀ ਦਾ ਵਿਸ਼ਾ, ਪੰਜਾਬੀ ਵਿਰਸੇ ਦਾ ਵਿਸ਼ਾ ਵੀ ਰੱਖਣਾ ਚਾਹੀਦਾ ਤੇ ਮਾਂ ਪਿਓ ਦਾ ਵੀ ਹੱਕ ਬਣਦਾ ਜੀ।
ਲੱਗਦਾ ਜਿਵੇਂ ਆਪਣੇ ਬਹੁਤ ਪੰਜਾਬੀ ਘਰਾਂ ਵਿੱਚ, ਜਿਵੇਂ ਖਾਸ ਕਰ ਸ਼ਹਿਰਾਂ ਦੇ ਵਿੱਚ ਹਿੰਦੀ ਬੋਲੀ ਜਾ ਰਹੀ ਆ, ਵੀ ਲੱਗਦਾ ਵੀ ਜੇ ਪੰਜਾਬੀ ਨਾਲ ਆਪਣੇ ਸੱਭਿਆਚਾਰ ਨਾਲ ਜੁੜਨਾ ਤਾਂ ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ। ਜਿਵੇਂ ਔਰਤਾਂ ਤੁਸੀਂ ਦੇਖਿਆ ਹੋਇਆ ਵੀ ਹਿੰਦੀ ਗੱਲ ਕਰਦੀਆਂ ਬੱਚੇ।
ਹਾਂਜੀ, ਨਹੀਂ ਭੁੱਲਣਾ ਚਾਹੀਦਾ ਬਿਲਕੁਲ। ਬਾਕੀ ਚੰਗੇ ਕੰਮ ਹੋਣਗੇ ਤਾਂ ਸ਼ਾਇਦ ਪੰਜਾਬ ਦੇ ਵਿਰਸੇ ਨਾਲ ਜੁੜਾਂਗੇ ਜੀ ਅਸੀਂ, ਠੀਕ ਹੈ।
ਆਹ ਕੀ ਚੀਜ਼ ਹੈ ਜਿਹੜੀ ਆਹ ਤੁਸੀਂ ਦੇਖ ਰਹੇ ਹੋ ਬਣਾਇਆ ਹੋਇਆ, ਮੰਜੇ ਖੜੇ ਕੀਤੇ ਆ, ਕੀ ਚੀਜ਼ ਹੈ ਇਹ?
ਇਹ ਮੰਜੇ ਤੇ ਸਪੀਕਰ ਲੱਗਦੇ ਕੇ ਵਿਆਹ ਸ਼ਾਦੀਆਂ ਦੇ ਵਿੱਚ ਜੀ, ਤੇ ਕਾਫੀ ਜਾਣੀ ਪਹਿਲਾਂ ਲੱਗਦੇ ਸੀਗੇ, ਅੱਜ ਡੀਜੇ ਲੱਗਦੇ, ਉਦੋਂ ਇਹ ਲੱਗਦੇ ਸੀ।
ਮੇਲਿਆਂ ਵਗੈਰਾ 'ਚ ਹੀ ਜਾਂਦੇ ਹੋ ਕਿ ਕਿਤੇ ਹੋਰ ਵੀ ਜਾਂਦੇ ਹੋ?
ਮੇਲੇ ਵਗੈਰਾ ਜਾਂ ਸਕੂਲ ਕੋਈ ਵੀ ਫੰਕਸ਼ਨ ਹੋਵੇ, ਅਸੀਂ ਇਹ ਵਿਰਸਾ ਲੈ ਕੇ ਜਾਂਦੇ, ਸਾਨੂੰ ਕੋਈ ਫੋਨ ਕਰਦਾ ਅਸੀਂ ਜਾਂਦੇ ਹਾਂ ਜੀ।
ਇਹਦਾ ਤੁਹਾਨੂੰ ਨਿੱਜੀ ਤੌਰ ਤੇ ਬੈਨੀਫਿਟ ਕੀ ਆ ਜੇ ਆਪਾਂ ਚਲੋ ਵੈਸੇ ਸਮਾਜ ਦੀ ਸੇਵਾ ਤਾਂ ਲਾ ਲਈਏ, ਜਿਵੇਂ ਹੁਣ ਤੁਸੀਂ ਆਏ ਹੋ, ਸਮਾਨ ਲੈ ਕੇ ਵੀ ਜਾਏ ਹੋ, ਜਾਣਾ ਵੀ ਪਊਗਾ, ਖਰਚਾ ਵੀ ਪਊਗਾ ਕਾਫੀ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਿੱਜੀ ਬੈਨੀਫਿਟ ਤਾਂ ਸਾਨੂੰ ਕੋਈ ਬਹੁਤਾ ਨਹੀਂ ਹੈਗਾ, ਚਲੋ ਸਾਨੂੰ ਸ਼ੌਂਕ ਹੈ ਜੀ, ਕਿਉਂਕਿ ਅਸੀਂ ਪੰਜਾਬ ਦੀ ਪੀੜ੍ਹੀ ਨੂੰ ਜਾਗਰੂਕ ਕਰੀਏ ਇਹ ਚੀਜ਼ਾਂ ਬਣਾ ਕੇ, ਤੇ ਚਲੋ ਬੈਨੀਫਿਟ ਸਾਨੂੰ ਖਰਚਾ ਪਾਣੀ ਦੇ ਦਿੰਦੇ ਜਿੰਨਾ ਕੁ ਸਾਡਾ ਖਰਚਾ ਹੁੰਦਾ ਜੀ।
ਸਰਕਾਰਾਂ ਦਾ ਸਹਿਯੋਗ ਕਿੰਨਾ ਕੁ ਹੁੰਦਾ ਇਸ ਚੀਜ਼ਾਂ ਵਾਸਤੇ? ਜਿਵੇਂ ਤੁਸੀਂ ਹੈਗੇ, ਤੁਸੀਂ ਕਿਹਾ ਵੀ ਸੰਸਥਾਵਾਂ ਜਿਹੜੀਆਂ ਖਰਚਾ ਤਾਂ ਦੇ ਦਿੰਦੀਆਂ, ਸਰਕਾਰਾਂ ਕਿੰਨੀਆਂ ਕੁ ਸਹਿਯੋਗ ਕਰਦੀਆਂ? ਕਿਸੇ ਨੇ ਅਪਰੋਚ ਕੀਤੀ ਸਰਕਾਰ ਨੇ ਤੁਹਾਡੀ?
ਨਹੀਂ ਸਰ, ਸਰਕਾਰਾਂ ਦਾ ਯੋਗ ਘੱਟ ਹੈ ਜੀ, ਪੂਰਾ ਯੋਗਦਾਨ ਹੈ ਨਹੀਂ ਸਰਕਾਰਾਂ ਦਾ।
ਲੱਗਦਾ ਵੀ ਇਹ 'ਚ ਭੂਮਿਕਾ ਨਿਭਾਉਣੀ ਚਾਹੀਦੀ ਆ ਸਰਕਾਰ ਨੂੰ ਤਾਂ ਕਿ ਜਿਹੜੀ ਵੱਡੀ ਪੱਧਰ ਤੇ ਜਿਹੜੇ ਇਸ ਕਲਚਰ ਨੂੰ ਜੋੜਿਆ ਜਾ ਸਕੇ ਨੌਜਵਾਨ ਪੀੜ੍ਹੀ ਨੂੰ।
ਬਿਲਕੁਲ ਬਿਲਕੁਲ, ਕਲਾ ਨੂੰ ਪਛਾਣਨਾ ਚਾਹੀਦਾ ਸਰਕਾਰ ਨੂੰ ਜੀ, ਪੂਰਾ ਯੋਗਦਾਨ ਦੇਣਾ ਚਾਹੀਦਾ ਜੀ, ਕਿਉਂਕਿ ਫੇਰ ਹੀ ਕਲਾਕਾਰ ਪੈਦਾ ਹੋਣੇ ਆ ਜੀ। ਜੇ ਨਹੀਂ ਯੋਗਦਾਨ ਦਿੰਦੇ, ਸਾਡੇ ਵਰਗਿਆਂ ਨੇ ਚਲੇ ਜਾਣਾ, ਹੋਰ ਪੈਦਾ ਨਹੀਂ ਹੋਣੇ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਨੌਜਵਾਨ ਪੀੜ੍ਹੀ ਨੂੰ, ਜਿਵੇਂ ਤੁਸੀਂ ਬੜੀ ਵੱਡੀ ਸੇਵਾ ਕਰ ਰਹੇ ਹੋ, ਜਿਹੜਾ ਤੁਸੀਂ ਐਡਾ ਜਿਹੜਾ ਸਮਾਨ ਆ, ਇੰਨੀ ਮਿਹਨਤ ਨਾਲ ਕੰਮ ਵੀ ਕਰਦੇ ਹੋ ਤੇ ਜਿਹੜਾ
ਨੌਜਵਾਨ ਪੀੜ੍ਹੀ ਨੂੰ ਮੈਂ ਕਹਿੰਦਾ ਵੀ ਨਸ਼ਿਆਂ ਤੋਂ ਬਾਹਰ ਆਓ, ਹਰ ਬੰਦਾ ਕੰਮ ਕਰੇ, ਠੀਕ ਹੈ, ਆਪਦੀ ਕਿਰਤ ਕਰੇ, ਪੰਜਾਬ 'ਚ ਹੀ ਕਿਰਤ ਕਰੋ ਜੀ, ਪੰਜਾਬ ਆਪਣਾ ਬਹੁਤ ਉੱਪਰ ਜਾ ਵੜੂਗਾ ਜੀ, ਬਾਹਰ ਜਾਣ ਦੀ ਸਾਨੂੰ ਕੋਈ ਲੋੜ ਨਹੀਂ ਜੀ।
ਸੋ ਤੁਸੀਂ ਦੇਖਿਆ ਵੀ ਜਿਹੜੇ ਭਾਈ ਸਾਹਿਬ ਆ ਇਹ ਸਮਾਲਸਰ ਤੋਂ ਆਏ ਹੋਏ ਆ, ਜਿਹੜਾ ਲੱਕੜ ਦਾ ਸਮਾਨ ਆ ਵੱਡੀ ਪੱਧਰ ਤੇ ਇਹਨਾਂ ਨੇ ਵੱਖ-ਵੱਖ ਜਿਹੜੇ ਸੈਲੀਬ੍ਰਿਟੀ ਆ ਉਹਨਾਂ ਦੀਆਂ ਵੀ ਫੋਟੋਆਂ ਲਾਈਆਂ ਹੋਈਆਂ, ਸੋਨੂੰ ਸੂਦ ਦੀਆਂ, ਸਿੱਧੂ ਮੂਸੇਵਾਲੇ ਦੀਆਂ, ਵੱਖ-ਵੱਖ ਦੀਆਂ ਲਾਈਆਂ ਹੋਈਆਂ। ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਵੀ ਅਪੀਲ ਕੀਤੀ ਵੀ ਜਿਹੜਾ ਆਪਣਾ ਸੱਭਿਆਚਾਰ ਆ, ਕਲਚਰ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।